ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਕੱਲ੍ਹ ਬੈਟਰੀ ਬਦਲੀ ਸੀ ਤੇ ਅੱਜ ਇਹਨੂੰ ਸਟਾਰਟ ਕਰਕੇ ਵੇਖਦੇ ਆ ਵੀ ਕੀ ਬੋਲਦਾ ਹੈ। ਕੱਲ੍ਹ ਨਵੀਂ ਬੈਟਰੀ ਧਰੀ ਹੈ 485 ਦੀ ਪਾਵਰ ਦੀ। 2.5 ਸਾਲ ਹੋ ਗਏ ਸੀ ਬੈਟਰੀ ਨੂੰ ਚੱਲੀ ਜਾਂਦੀ ਨੂੰ, ਤੇ ਅੱਜ ਇਹਦਾ ਸੈਲਫ ਮਾਰ ਕੇ ਵੇਖਦੇ ਆ। ਇੱਕ ਦੋਸਤੋ, ਬਹੁਤ ਸੋਹਣਾ ਲੱਗਦਾ, ਵੈਸੇ ਸਰਵਿਸ ਕਰਾਉਣ ਵਾਲੀ ਹੈ ਟਰੈਕਟਰ ਦੀ। ਤੇ ਆਹ ਸਟੀਲ ਦਾ ਟੂਲ ਲਵਾਇਆ ਹੋਇਆ ਦੋਸਤੋ। ਓ ਵਾਹਿਗੁਰੂ, ਧੰਨ ਬਾਬਾ ਵਿਸ਼ਵਕਰਮਾ। ਮਾਰਦਾ ਬੜਕ ਬਾਈ। ਪਹਿਲੀ ਕਿੱਕ ਤੇ ਸਟਾਰਟ ਮੇਰਾ ਯਾਮਾ, ਤੇ ਹੋਰ ਦੱਸ ਕੀ ਭਾਲਦੀ। ਚੱਕ ਲੀਆਂ ਸੂਈਆਂ। ਸਹੀ ਆ। ਫੇਰ ਕੱਢਤਾ। ਕਲੱਚ ਤੋਂ ਪੈਰ ਚੱਕਦਾ। ਆਵਾਜ਼ ਬੂਝ ਦੱਸੋ ਜੇ ਦੋਸਤੋ ਕਿਵੇਂ ਆ। ਓ ਵਾਹਿਗੁਰੂ, ਖਿੱਚਦੀ ਚੋਕ ਕਰਤਾ ਬੰਦ। Thank you ਦੋਸਤੋ, ਆਵਾਜ਼ ਬੂਝ ਦੱਸੋ ਜੇ ਕਿਵੇਂ ਆ।